ਲਾਈਟਾਂ ਦੇ ਵਿੱਚ ਵੀ ਦੇਖੋ ਲਿਖਿਆ ਹੋਇਆ ਮੂਸਾ ਜੱਟ। ਤੇ ਆਹ ਖੜ੍ਹਾ ਬਾਈ ਦਾ 5911, ਇੱਧਰ ਵੀ 5911 ਖੜ੍ਹਾ ਦੇਖੋ, ਧਾਕੜ ਲਿਖਿਆ ਹੋਇਆ ਇਹਦੇ ਤੇ। ਅੱਗੇ ਐਂਟਰੀ ਹੋਣ। ਇਹ ਆ ਹਵੇਲੀ ਬਾਈ ਦੀ, sidhu moose wala ਦੀ। ਦੇਖੋ, ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਇੱਧਰ ਬਾਈ ਦੇ ਖੜ੍ਹੇ ਨੇ ਗੱਡੀਆਂ, ਟਰੈਕਟਰ, ਹਰ ਇੱਕ ਚੀਜ਼ ਇੱਧਰ ਖੜ੍ਹੀ ਹੈ ਜੀ। ਦੇਖੋ, ਆਹ ਖੜ੍ਹੇ ਆ ਬਾਈ ਦੇ ਟਰੈਕਟਰ ਵਗੈਰਾ। ਲਓ ਜੀ, ਦੇਖੋ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ। ਆਹ ਟਰੈਕਟਰ ਖੜ੍ਹਿਆ, ਲਾਈਟਾਂ ਦੇ ਵਿੱਚ ਵੀ ਦੇਖੋ ਲਿਖਿਆ ਹੋਇਆ ਮੂਸਾ ਜੱਟ। ਧਿਆਨ ਨਾਲ ਦੇਖੋ ਜੀ, ਮੂਸਾ ਜੱਟ। ਤੇ ਆਹ ਖੜ੍ਹਾ ਬਾਈ ਦਾ 5911, ਦੇਖੋ ਲਿਖਿਆ ਹੈ ਕੋਈ ਹੋਰ। ਸ਼ੇਅਰ ਕਰਿਓ ਜੀ ਵੀਡੀਓ ਨੂੰ। ਦੇਖੋ, ਜਿਹੜਾ ਅਕਸਰ ਆਪਾਂ ਗੀਤਾਂ ਦੇ ਵਿੱਚ ਦੇਖਿਆ ਹਨਾ, ਸੇਮ ਉਹੀ ਚੀਜ਼ ਹੈ। ਦੇਖੋ ਜੀ, ਆਹ ਟਰੈਕਟਰ ਦੇਖੋ ਕਿੱਡਾ ਤਕੜਾ ਤੇ ਉੱਤੇ ਝੋਟਾ ਲਿਖਿਆ ਹੋਇਆ।
ਇਹ ਹੈਗਾ ਬਾਈ ਦਾ 59।
ਆਹ ਲਓ ਜੀ,
ਇਹਦੇ ਤੇ ਬਾਈ ਬੈਠੇ ਹੋਏ ਦੇਖੇ।
5911। ਇੱਧਰ ਵੀ 5911 ਖੜ੍ਹਾ ਦੇਖੋ।
ਹੈ ਕੋਈ ਹੋਰ ਕਰਕੇ ਲਿਖਿਆ ਹੋਇਆ, ਦੇਖੋ। ਇੱਕ ਹੈਗਾ ਬਾਈ ਜੀ ਆਹ 911 ਦੇਖੋ,
ਦੇਖੋ, ਉੱਤੇ ਲਿਖਿਆ ਹੋਇਆ ਮੂਸਾ ਜੱਟ।
ਉੱਪਰ ਦੇਖੋ ਜੀ ਲਿਖਿਆ ਹੋਇਆ ਹੈ ਮੂਸਾ ਜੱਟ, ਸ਼ਾਇਦ ਦਿਖ ਨਹੀਂ ਰਿਹਾ। ਆਹ ਦੇਖੋ,
ਤੇ ਇੱਧਰ ਖੜ੍ਹਿਆ ਨਿਊ ਹੋਲੈਂਡ।
ਇਹਦੇ ਉੱਪਰ ਸਿੱਧੂ ਬਾਈ ਆਮ ਤੌਰ ਤੇ ਬੈਠਾ ਦੇਖਿਆ ਜਾਂਦਾ ਹੈ, ਬਟ ਉੱਪਰ ਇਹ
ਆਹ ਦੇਖੋ ਜੀ, ਧਾਕੜ ਲਿਖਿਆ ਹੋਇਆ ਇਹਦੇ ਤੇ। ਤੇ ਆਹ ਖੜ੍ਹੀ ਹੈ ਜੀਪ ਸਿੱਧੂ ਬਾਈ ਦੀ। ਦੇਖੋ, ਇੱਥੇ ਵੀ ਸਿੱਧੂ ਬਾਈ ਦੀ ਫੋਟੋ ਲੱਗੀ ਹੋਈ ਹੈ। ਤੇ ਆਹ ਐਚਰ ਟਰੈਕਟਰ ਖੜ੍ਹਾ, ਇੱਥੇ ਵੀ ਸਿੱਧੂ ਬਾਈ ਦੀ ਫੋਟੋ ਲੱਗੀ ਹੋਈ ਹੈ ਜੀ। ਦੇਖੋ,
ਇਹਦੇ ਉੱਪਰ ਲਿਖਿਆ ਹੋਇਆ
ਤੇ ਆਹ ਉਹ ਜੀਪ, ਆਹ ਉਹ ਥਾਰ ਆ ਜਿਹਦੇ ਵਿੱਚ ਸਿੱਧੂ ਬਾਈ ਨੇ ਆਖਰੀ ਸਾਹ ਲਏ ਸੀ ਹਨਾ। ਦੇਖੋ, ਗੋਲੀਆਂ ਦੇ ਨਿਸ਼ਾਨ ਵੀ ਨੇ ਹਜੇ ਤੱਕ, ਉਵੇਂ ਦੀ ਹੀ ਗੱਡੀ ਖੜਾਈ ਹੋਈ ਆ।
ਆ
ਇਸੇ ਗੱਡੀ ਦੇ ਵਿੱਚ ਬਾਈ ਦਾ
ਉਸੇ ਤਰ੍ਹਾਂ ਹੀ ਦੇਖੋ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਆ।
ਕਤਲ ਹੋਇਆ ਸੀ, ਗੋਲੀਆਂ ਮਾਰੀਆਂ ਸੀਗੀਆਂ
ਆਹ ਦੇਖੋ ਬਈ, ਗੋਲੀਆਂ ਦੇ ਨਿਸ਼ਾਨ ਸ਼ੀਸ਼ੇ ਦੇ ਉੱਪਰ ਆ ਦੇਖੋ।
ਕੁਝ ਲੋਕਾਂ ਨੇ, ਜਿਨ੍ਹਾਂ ਨੂੰ ਇਨਸਾਨੀਅਤ ਦਾ ਕੁਝ ਨਹੀਂ ਪਤਾ।
ਤੇ ਆ ਬਾਕੀ ਇੱਧਰ ਟਰਾਲੀਆਂ ਖੜੀਆਂ ਬਈ।
ਦੇਖੋ, ਸ਼ੀਸ਼ਾ ਉਸੇ ਤਰ੍ਹਾਂ,
ਬਾਕੀ ਆਹ ਤੁਸੀਂ ਆਹ ਦੇਖ ਸਕਦੇ ਹੋ ਬਈ ਆ ਦੇਖੋ,
ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਨੇ। ਆਹ ਦੇਖੋ, ਡੈਂਟ ਪਏ ਹੋਏ ਨੇ।
PB 65 AB 9713।
ਤੁਸੀਂ ਹਿਸਾਬ ਲਾ ਲਓ ਕਿੰਨੀਆਂ ਗੋਲੀਆਂ ਚੱਲੀਆਂ ਨੇ।
ਆਹ ਦੇਖੋ। ਆਹ।
ਪਿੱਛੇ ਸਿੱਧੂ ਬਾਈ ਦੀ ਫੋਟੋ ਲੱਗੀ ਹੋਈ ਹੈ, ਉਹ ਦੇਖੋ। ਆਹ ਟਰੈਲੀ ਆ ਬਾਈ ਦੀ, sidhu moose wala। ਆਹ ਫੋਟੋ ਲੱਗੀ ਹੋਈ ਹੈ ਬਾਈ ਹਵੇਲੀ ਦੀ, ਨਾਲ ਮੰਮੀ ਡੈਡੀ ਖੜੇ ਆ ਬਾਈ ਦੇ। ਆਹ ਸਕਾਰਪੀਓ ਖੜੀ ਹੈ ਜੀ। ਆਹ ਹਵੇਲੀ ਆ ਬਾਈ ਦੀ। ਦੇਖੋ, ਇਹ ਹਵੇਲੀ ਪਾਈ ਆ ਬਾਈ ਨੇ। ਇੱਧਰ ਸਮਾਨ ਵਗੈਰਾ ਖੜਦਾ ਤੇ ਆਹ ਖੜਾ ਬਾਈ। ਦੇਖੋ, ਜੇਬ ਤੇ ਵੀ ਲਿਖਿਆ ਜਸਟਿਸ ਫੋਰ sidhu moose wala। ਐਨ ਡਿੱਟੋ ਬਣਾਤਾ।
ਜਮਾ ਸਹੀ ਹੈ।
ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਦੇਖੋ, ਬੱਚੇ ਆ ਸਕੂਲ ਦੇ। ਦੇਖੋ ਰੌਣਕ, ਕੋਈ ਨਾ ਕੋਈ, ਕੋਈ ਨਾ ਕੋਈ ਆ ਹੀ ਜਾਂਦਾ ਬਾਈ ਦੇ ਸਮਾਨ ਨੂੰ ਦੇਖਣ, ਹਨਾ। ਸ਼ੇਅਰ ਕਰ ਦਿਓ, ਇੱਥੇ ਆ ਕੇ ਭਾਵੁਕ ਹੋ ਜਾਂਦਾ ਬੰਦਾ। ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।